ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Prime Punjab TV, ਮੈਂ ਆ ਸੰਦੀਪ ਖਰਲ। ਸਰਹੱਦੀ ਜ਼ਿਲ੍ਹਾ ਤਰਨਤਾਰਨ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦਾ। ਕਈ ਵਾਰੀ ਇੱਥੇ ਡਰੋਨ ਰਾਹੀਂ ਜਿਹੜਾ ਵਾ ਉਹ ਨਸ਼ਾ ਭੇਜਿਆ ਜਾਂਦਾ ਪਾਕਿਸਤਾਨ ਤੋਂ, ਕਿਸੇ ਵੇਲੇ ਡਰੋਨ ਰਾਹੀਂ ਜਿਹੜਾ ਵਾ ਇੱਥੇ ਅਸਲਾ ਆ ਜਾਂਦਾ। ਹਾਲਾਂਕਿ ਬੀਐਸਐਫ ਤੇ Punjab ਪੁਲਿਸ ਜਿਹੜੀ ਆ ਇਹ ਸਾਰੇ ਜਿਹੜੇ ਗੈਂਗ ਮੈਂਬਰਸ ਆ ਇਹਨਾਂ ਨੂੰ ਫੜ ਲੈਂਦੇ ਆ, ਇਸ ਗਰੋਹ ਦਾ ਭਾਂਡਾ ਫੋੜ ਕਰ ਲੈਂਦੇ ਆ। ਪਰ ਜਦੋਂ ਗਰੋਹ ਦੇ ਸਦੱਸਿਆ, ਗਰੋਹ ਦੇ ਮੈਂਬਰ, ਗਰੋਹ ਦੇ ਸਾਜ਼ਿਸ਼ ਘਾੜੇ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਆ, ਉਹ ਮਹਿਕਮੇ ਦੇ ਵਿੱਚ ਹੀ ਕੰਮ ਕਰਦੇ ਹੋਣ ਤਾਂ ਫਿਰ ਤੁਸੀਂ ਸੋਚੋ, ਅੰਦਾਜ਼ਾ ਲਗਾਓ ਬਈ ਹਾਲਾਤ ਕੀ ਬਣ ਸਕਦੇ ਆ। ਜ਼ਿਲ੍ਹਾ ਤਰਨਤਾਰਨ ਦੇ ਡੀਸੀ ਕੰਪਲੈਕਸ ਦੇ ਵਿੱਚ ਜਿੱਥੇ ਅਸਲੇ ਦੇ ਲਾਇਸੈਂਸ ਬਣਾਏ ਜਾਂਦੇ ਆ, ਇੱਥੇ ਕੁਝ ਮੁੰਡੇ ਮਿਲ ਕੇ ਜਿਹੜੇ ਡੀਸੀ ਦਫ਼ਤਰ 'ਚ ਹੀ ਕੰਮ ਕਰਦੇ ਸੀ, ਉਹਨਾਂ ਨੇ ਆਪਣਾ ਵੱਖਰਾ ਹੀ ਜਿਹੜਾ ਇੱਕ ਦਫ਼ਤਰ ਬਣਾਇਆ ਹੋਇਆ ਸੀਗਾ। ਇਹਨਾਂ ਨੇ ਅਗਾਂਹ ਏਜੰਟ ਰੱਖੇ ਹੋਏ ਸੀਗੇ, ਉਹਨਾਂ ਨੂੰ ਕਹਿੰਦੇ ਸੀਗੇ ਵੀ ਤੁਸੀਂ ਗਾਹਕ ਲੱਭੋ ਜਿਹੜੇ ਡੇਢ ਤੋਂ ਦੋ ਲੱਖ ਰੁਪਈਆ ਖਰਚ ਸਕਣ, ਅਸੀਂ ਉਹਨਾਂ ਦਾ ਅਸਲਾ ਲਾਇਸੈਂਸ ਜਿਹੜਾ ਉਹ ਬਣਾ ਦਿਆਂਗੇ। ਉਹਨਾਂ ਨੂੰ ਕਿਸੇ ਕਿਸਮ ਦਾ ਜਿਹੜਾ ਵਾ ਉਹ ਮੈਡੀਕਲ ਕਰਾਉਣ ਦੀ ਲੋੜ ਨਹੀਂ, ਕਿਸੇ ਉਹਨਾਂ ਨੇ ਸਾਈਕੈਟਰਿਸਟ ਕੋਲ ਨਹੀਂ ਜਾਣਾ, ਕਿਸੇ ਉਹਨਾਂ ਦੀ ਜਿਹੜੀ ਆ ਅਫਸਰ ਕੋਲ ਜਾ ਕੇ ਤਫਤੀਸ਼ ਨਹੀਂ ਕਰਾਉਣੀ, ਸਾਰਾ ਕੰਮ ਅਸੀਂ ਆਪ ਕਰਾ ਦੇਣਾ ਤੇ ਖਰਚਾ ਲੱਗਣਾ ਡੇਢ ਤੋਂ ਦੋ ਲੱਖ ਰੁਪਈਆ। ਹੁਣ ਇਹ ਸਾਰਾ ਗਰੋਹ ਕਰਦਾ ਕੀ ਸੀਗਾ ਵੀ ਅਸਲੇ ਦਾ ਸ਼ੌਂਕ ਤਾਂ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨੂੰ ਬਹੁਤ ਜ਼ਿਆਦਾ ਹੈਗਾ, ਲੋਕ ਵੈਸੇ ਵੀ ਡਰੇ ਹੋਏ ਆ ਜੋ ਅੱਜ ਕੱਲ੍ਹ ਇਸ ਵੇਲੇ ਹਾਲਾਤ ਬਣੇ ਹੋਏ ਆ। ਕੁਝ ਲੋਕ ਇਹ ਵੀ ਚਾਹੁੰਦੇ ਆ ਵੀ ਯਾਰ ਆਪਣਾ ਕਾਰੋਬਾਰ ਆ, ਕੈਸ਼ ਹੁੰਦਾ ਕਿਸੇ ਵੇਲੇ ਕੋਲ, ਆਉਣ ਜਾਣ ਦੇ ਵਿੱਚ ਦਿੱਕਤ ਹੁੰਦੀ ਆ, ਤਾਂ ਅਸਲਾ ਦਾ ਜੇ ਲਾਇਸੈਂਸ ਬਣ ਜਾਵੇ ਤਾਂ ਇਹ 'ਚ ਹਰਜ ਵੀ ਕੀ ਆ। ਇਸ ਪੂਰੇ ਗਰੋਹ ਨੇ ਆਪਣੇ ਪੱਧਰ ਦੇ ਉੱਤੇ ਹੀ ਜਾਅਲੀ ਲਾਇਸੈਂਸ ਜਿਹੜੇ ਆ ਉਹ ਪੂਰੇ ਤਰਨਤਾਰਨ ਦੇ ਵਿੱਚ ਇਸ਼ੂ ਕਰ ਦਿੱਤੇ। ਉਹਨਾਂ ਕੋਲੋਂ ਸਿਰਫ ਉਹਨਾਂ ਦਾ ਆਧਾਰ ਕਾਰਡ ਲੈਣਾ ਤੇ ਇਹਨਾਂ ਨੇ ਜਾਅਲੀ ਲਾਇਸੈਂਸ ਜਿਹੜੇ ਆ ਸ਼ੁਰੂ ਕਰ ਦਿੱਤੇ। ਜਦੋਂ ਇਸ ਬਾਰੇ ਤਰਨਤਾਰਨ ਦੇ ਐਸਐਸਪੀ ਅਸ਼ਵਨੀ ਕੁਮਾਰ ਹੋਣਾਂ ਨੂੰ ਪਤਾ ਲੱਗਾ ਵੀ ਯਾਰ ਸਾਡੇ ਆਪਣੇ ਬੰਦੇ ਇਹ ਗੋਰਖ ਧੰਦਾ ਚਲਾ ਰਹੇ ਆ, ਤਾਂ ਫਿਰ ਉਹਨਾਂ ਨੇ ਜਿਹੜਾ ਇਹਨਾਂ ਦੀ ਧਰਪਕੜ ਸ਼ੁਰੂ ਕੀਤੀ, ਇਹਨਾਂ ਉੱਤੇ ਸ਼ਿਕੰਜਾ ਕੱਸਿਆ। ਜਦੋਂ ਇਹਨਾਂ ਉੱਤੇ ਸ਼ਿਕੰਜਾ ਕੱਸਿਆ ਤਾਂ ਪਤਾ ਲੱਗਾ ਵੀ ਜਿਹੜੇ ਲਾਇਸੈਂਸ ਦੇ ਜਾਅਲੀ ਸਟਿੱਕਰ ਆ, ਇਹ ਜਾਅਲੀ ਸਟਿੱਕਰ ਬਣਾ ਬਣਾ ਕੇ ਵੇਚੀ ਜਾਂਦੇ ਆ। ਇਹ ਤੋਂ ਪਹਿਲਾਂ ਖਬਰਾਂ ਆਉਂਦੀਆਂ ਸੀਗੀਆਂ ਵੀ ਜਿਹੜੇ ਟਰੈਵਲ ਏਜੰਟ ਆ ਇਹ ਵੀਜ਼ਿਆਂ ਤੇ ਲੱਗਣ ਵਾਲੇ, ਪਾਸਪੋਰਟ ਤੇ ਲੱਗਣ ਵਾਲੇ ਸਟਿੱਕਰ ਜਿਹੜੇ ਆ ਇਹ ਜਾਅਲੀ ਬਣਾ ਲੈਂਦੇ ਆ, ਤੇ ਹੁਣ ਜਿਹੜੇ ਅਸਲਾ ਲਾਇਸੈਂਸ ਦੇ ਸਟਿੱਕਰ ਜਿਹੜੇ ਕਿ ਅਧਿਕਾਰਕ ਤੌਰ ਤੇ ਸਰਕਾਰ ਵੱਲੋਂ ਜਾਰੀ ਕੀਤੇ ਜਾਂਦੇ ਆ, ਇਹ ਉਹੀ ਲਾਇਸੈਂਸ ਜਿਹੜੇ ਦੇ ਜਿਹੜੇ ਸਟਿੱਕਰ ਆ ਇਹ ਜਾਅਲੀ ਬਣਾਈ ਜਾਂਦੇ ਸੀ ਤੇ ਲੋਕਾਂ ਨੂੰ ਲਾਇਸੈਂਸ ਵੰਡੀ ਜਾਂਦੇ ਸੀ। ਹੁਣ ਜਿੱਥੇ ਇੱਕ ਪਾਸੇ ਅਸ਼ਵਨੀ ਕੁਮਾਰ ਹੋਣਾਂ ਨੇ ਉਹਨਾਂ ਲੋਕਾਂ ਨੂੰ ਵੀ ਜਿਹੜਾ ਵਾ ਉਹ ਸੁਚੇਤ ਕੀਤਾ ਵੀ ਜਿਨ੍ਹਾਂ ਲੋਕਾਂ ਨੇ ਇਹਨਾਂ ਦੇ ਮਗਰ ਲੱਗ ਕੇ ਲਾਇਸੈਂਸ ਬਣਵਾਇਆ ਉਹ ਆਪਣੇ ਆਪ ਸਾਡੇ ਨਾਲ ਸੰਪਰਕ ਕਰਨ। ਗਨ ਹਾਊਸ ਵਾਲਿਆਂ ਨੂੰ ਵੀ ਉਹਨਾਂ ਨੇ ਹਦਾਇਤ ਕੀਤੀ ਹੈ ਵੀ ਹੁਣ ਜਿਹੜਾ ਕੁਝ ਤੁਸੀਂ ਪਿਛਲੇ ਸਮੇਂ ਦੇ ਵਿੱਚ ਅਸਲਾ ਵੇਚਿਆ ਸਾਨੂੰ ਉਹਦੀ ਪੂਰੀ ਡਿਟੇਲ ਦਿਓ ਵੀ ਅਸੀਂ ਵੈਰੀਫਾਈ ਕਰਨਾ ਵੀ ਇਹ ਲਾਇਸੈਂਸ ਜਿਹੜੇ ਆ ਇਹ ਸਹੀ ਆ ਕਿ ਗਲਤ ਆ। ਸੋ ਤੁਸੀਂ ਅੰਦਾਜ਼ਾ ਲਾਓ ਵੀ ਇਸ ਵਕਤ ਸਰਕਾਰ ਦੇ ਵਿੱਚ ਚੱਲ ਕੀ ਰਿਹਾ। ਆਪਣੇ ਮੁਲਾਜ਼ਮ ਜਿਹੜੇ ਆ ਉਹ ਲੋਕਾਂ ਦੇ ਨਾਲ ਧੋਖਾ ਕਰ ਰਹੇ ਆ, ਧਰੋਹ ਕਮਾ ਰਹੇ ਆ, ਤਾਂ ਫਿਰ ਇਹ ਅਸਲਾ ਜਿਹੜਾ ਇਹ ਵਰਤਿਆ ਕਿੱਥੇ ਜਾਣਾ? ਇਹ ਅਸਲਾ ਵਾਰਦਾਤਾਂ 'ਚ ਹੀ ਵਰਤਿਆ ਜਾਣਾ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਤਾਂ ਜਾਅਲੀ ਆ। ਜਿਹੜਾ ਤਾਂ ਬੰਦਾ ਸ਼ਾਤਰ ਆ, ਜਿਹਨੂੰ ਪਤਾ ਕਿ ਇਹ ਅਸਲਾ ਜਾਅਲੀ ਆ, ਬਣ ਗਿਆ ਠੀਕ ਆ, ਡੇਢ ਲੱਖ ਰੁਪਏ 'ਚ ਅਸੀਂ ਅਸਲਾ ਬਣਵਾ ਲਿਆ, ਲਾਇਸੈਂਸ ਬਣਵਾ ਲਿਆ, ਮੁੜ ਕੇ ਅਸੀਂ ਅਸਲਾ ਲੈ ਲਿਆ।
ਤੇ ਇਹਦੇ ਨਾਲ ਫਿਰ ਵਾਰਦਾਤਾਂ ਹੀ ਹੋਣਗੀਆਂ। ਖੈਰ, ਇਹ 'ਚ ਵਾਕਈ ਇੱਕ ਸ਼ਲਾਘਾਯੋਗ ਕਦਮ ਕਹਿ ਸਕਦੇ ਆ Punjab ਪੁਲਿਸ ਦਾ ਕਿ ਇਹਨਾਂ ਨੇ ਆਪਣੇ ਮੁਲਾਜ਼ਮਾਂ ਨੂੰ ਵੀ ਗ੍ਰਿਫਤਾਰ ਕੀਤਾ, ਡੀਸੀ ਦਫ਼ਤਰ 'ਚ ਕੰਮ ਕਰਨ ਵਾਲੇ ਉਹਨਾਂ ਮੁੰਡਿਆਂ ਨੂੰ ਵੀ ਫੜਿਆ, ਇਹ ਜਿਹੜਾ ਸਾਰਾ ਗੋਰਖ ਧੰਦਾ ਚਲਾ ਰਹੇ ਸੀ।
ਦੇ ਕੁਝ ਮੁਲਾਜ਼ਮ ਮਿਲ ਕੇ ਔਰ ਕੁਝ ਡੀਸੀ ਆਫਿਸ ਦੇ ਅ, ਮੁਲਾਜ਼ਮ ਮਿਲ ਕੇ ਲੋਕਾਂ ਤੋਂ ਸਿੱਧੇ ਹੀ ਪੈਸੇ ਲੈ ਕੇ ਸਿੱਧੇ ਦੋ ਨੰਬਰ 'ਚ ਲਾਇਸੈਂਸ ਬਣਾ ਰਹੇ ਸੀ, ਜਿਹੜਾ ਕਿ ਰਿਕਾਰਡ 'ਤੇ ਕਿਤੇ ਵੀ ਨਹੀਂ ਸੀਗੇ। ਉਹਨਾਂ 'ਚੋਂ ਅ, ਜਿਹੜੀ ਇਹ ਪਰਚਾ ਦੇ ਕੇ ਇਨਵੈਸਟੀਗੇਸ਼ਨ ਕੀਤੀ ਤੇ ਤਿੰਨ ਅਰੈਸਟ ਹਜੇ ਤੱਕ ਅਸੀਂ ਕਰ ਚੁੱਕੇ ਹਾਂ, ਜਿਹਦੇ 'ਚੋਂ ਇੱਕ ਗੁਰਮੀਤ ਹੈਗਾ ਫੈਲੋਕੇ ਪਿੰਡ ਦਾ। ਇਹ ਕਸ ਜਿਹੜੇ ਆ ਜਿਵੇਂ ਪੋਟੈਂਸ਼ੀਅਲ ਜਿਹੜੇ ਕਸਟਮਰ ਹੁੰਦੇ ਸੀਗੇ, ਉਹਨਾਂ ਨੂੰ ਕਹਿੰਦਾ ਸੀ ਮੈਂ ਤੁਹਾਡਾ ਲਾਇਸੈਂਸ ਬਣਵਾ ਦੂੰਗਾ। ਇਹ ਫੌਜੀ, ਸਾਬਕਾ ਫੌਜੀ ਹੈਗਾ। ਇਹਦੇ ਕੁਝ ਪਹਿਲੇ ਫੌਜੀਆਂ ਨੇ ਲਾਇਸੈਂਸ ਵਗੈਰਾ ਬਣਾਏ ਸੀ। ਇਹਨੇ ਜਿਹੜੇ ਆ ਗਾਹਕ ਲਿਆਂਦਾ ਸੀਗਾ। ਗਾਹਕ ਲਿਆਉਣ ਤੋਂ ਬਾਅਦ ਅੱਗੇ ਮੁੰਡਾ ਜਿਹੜਾ ਇੱਥੇ ਅਹ, ਲੱਗਿਆ ਹੁੰਦਾ ਸੀਗਾ ਮਨੀ ਪਵਨਦੀਪ ਕਰਕੇ, ਉਹਦੇ ਨਾਲ ਕੰਟੈਕਟ ਕਰਦਾ ਸੀਗਾ।
ਪਵਨਦੀਪ ਸਰ।
ਪਵਨਦੀਪ ਅੱਗੋਂ ਅਹ, ਲੈ ਕੇ ਸ਼ਮਸ਼ੇਰ ਨਾਲ ਕੰਟੈਕਟ ਕਰਦਾ ਸੀ।
ਸ਼ਮਸ਼ੇਰ।
ਸ਼ਮਸ਼ੇਰ ਜਿਹੜਾ ਹੈਗਾ ਉਹ ਸਟਿੱਕਰ ਵਗੈਰਾ ਅੰਦਰੋਂ ਕੱਢਦਾ ਸੀਗਾ। ਸ਼ਮਸ਼ੇਰ ਜਿਹੜਾ ਸੀਗਾ ਅੱਗੇ ਜਿਹੜਾ ਸੂਰਜ ਜਿਹਦਾ ਡਿਸਟ੍ਰਿਕਟ ਮੈਨੇਜਰ ਹੈਗਾ, ਡੀਐਮ ਜਿਹਨੂੰ ਕਹਿੰਦੇ ਆ, ਉਹ ਪਹਿਲੇ ਈਡੀਐਮ ਸੀ ਇੱਥੇ। ਕਿਸੇ ਸ਼ਿਕਾਇਤ ਕਰਕੇ ਜਦੋਂ ਡੀਐਮ ਬਦਲਿਆ ਸੀਗਾ ਤਾਂ ਇਹਦੀ ਟ੍ਰਾਂਸਫਰ ਉੱਥੇ ਕਰਤੀ ਸੀ, ਐਸ ਡੀਐਮ ਇਹਨੂੰ ਪ੍ਰਮੋਟ ਕਰਤਾ ਸੀ। ਔਰ ਇਹ ਸਾਰੇ ਡੇਢ ਤੋਂ ਦੋ ਲੱਖ ਰੁਪਏ ਦੇ ਵਿੱਚ ਚਾਰਜ ਕਰਦੇ ਸੀ, ਜਿਹਦੇ ਚੋਂ ਇੱਕ ਲੱਖ ਰੁਪਈਆ ਡੀਐਮ ਲੈਂਦਾ ਸੀ ਔਰ ਬਾਕੀ ਜਿਹੜੇ ਪੈਸੇ ਬਚਦੇ ਸੀ ਪੰਜਾਹ ਹਜ਼ਾਰ, ਸੱਠ ਹਜ਼ਾਰ, ਸੱਤਰ ਹਜ਼ਾਰ, ਉਹ ਸਾਰੇ ਥਰਡੀ ਜਿਹੜੀ ਸੀਗੇ, ਕੋਈ ਸਟਿੱਕਰ ਕੱਢਣ ਵਾਲਾ ਹੋ ਗਿਆ, ਕੋਈ ਕਸਟਮਰ ਲਿਆਉਣ ਵਾਲਾ ਹੋ ਗਿਆ, ਇਹ ਸਾਰੇ ਵੰਡਦੇ ਸੀ। ਔਰ ਇਹਨਾਂ ਦੀ ਹਜੇ ਤੱਕ ਜਿਹੜੇ ਫੋਨ ਤੋਂ, ਵੈਸੇ ਡੀਸੀ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਹੈ, ਉਹਨਾਂ ਦਾ ਜਿਹੜਾ ਕੰਪਿਊਟਰ ਵਗੈਰਾ ਉਹ ਅਸੀਂ ਸੀਜ਼ ਕਰ ਰਹੇ ਹਾਂ ਤੇ ਹਜੇ ਤੱਕ ਦੋ ਤੋਂ ਢਾਈ ਸੌ ਲਾਇਸੈਂਸ ਜਿਹੜਾ ਹੈਗਾ ਇਹਨਾਂ ਦੇ ਮੋਬਾਈਲਾਂ ਤੋਂ ਜੋ ਅਸੀਂ ਕੀਤਾ ਇਹਨਾਂ ਦਾ ਫੋਰੈਂਸਿਕ, ਉਹਦੇ ਚੋਂ ਕੱਢ ਸਕੇ ਹਾਂ। ਬਾਕੀ ਡਿਟੇਲ ਇਨਵੈਸਟੀਗੇਸ਼ਨ ਔਰ ਚੱਲ ਰਹੀ ਹੈ ਇਹਨਾਂ ਦੀ, ਫਰਦਰ ਜਿਵੇਂ ਵੀ ਆਏਗਾ ਉਹ ਤੁਹਾਨੂੰ ਕਹਿੰਦੇ।
ਸਰ, ਅਸਲਾ ਸ਼ਾਖਾ ਔਰ ਗਨ ਹਾਊਸ ਵਾਲੇ ਵਿੱਚ ਆਏ ਕੋਈ ਸਾਹਮਣੇ?
ਹਾਂ, ਹਜੇ ਤੱਕ ਰੋਲ ਨਹੀਂ, ਬਟ ਸਰਟਨਲੀ ਕੋਈ ਇਹਨਾਂ ਨੂੰ ਕਸਟਮਰ ਦੇਣ 'ਚ ਜਿਸ ਦਾ ਵੀ ਰੋਲ ਆਏਗਾ, ਉਹ ਜ਼ਰੂਰ ਉਹਨਾਂ ਨੂੰ ਐਕਸ਼ਨ ਹੋਏਗਾ।